ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਧੀਆਂ ਦੀ ਕਿਸਮਤ ਦਾ ਅਗਲਾ ਭਾਗ ਇਸ ਤਰ੍ਹਾਂ ਹੈ। ਖੁਸ਼ੀ ਨੂੰ ਫਿਰ ਵੀ ਨੀਂਦ ਨਾ ਆਈ। ਅਗਲੇ ਦਿਨ ਖੁਸ਼ਪ੍ਰੀਤ ਨੂੰ ਲੈ ਕੇ ਬਲਵਿੰਦਰ ਦਾ ਸਾਰਾ ਪਰਿਵਾਰ ਗਿਆਰਾਂ ਕੁ ਵਜੇ ਗੁਰਦੁਆਰਾ ਸਾਹਿਬ ਪਹੁੰਚ ਗਏ। ਬਲਵਿੰਦਰ ਹੁਣਾਂ ਦੇ ਨਾਲ ਖੁਸ਼ਪ੍ਰੀਤ ਦੇ ਦੋਵੇਂ ਮਾਮੇ ਮਾਮੀਆਂ, ਸ਼ਿੰਦਰ ਦਾ ਸਾਰਾ ਪਰਿਵਾਰ ਤੇ ਬਲਵਿੰਦਰ ਹੁਣਾਂ ਦੇ ਆਂਢ ਗੁਆਂਢ ਤੇ ਹੋਰ ਨੇੜੇ ਦੇ ਰਿਸ਼ਤੇਦਾਰ ਵੀ ਕਾਫੀ ਇਕੱਠ ਹੋ ਗਿਆ। ਹਰਿੰਦਰ ਨੂੰ ਫੋਨ ਕਰਕੇ ਕਰਕੇ ਸੁਖਦੀਪ ਵੀ ਉਹਨਾਂ ਦੇ ਨਾਲ ਹੀ ਆ ਗਿਆ। ਸਾਰੇ ਜਾਣੇ ਗੁਰਦੁਆਰਾ ਸਾਹਿਬ ਇਕੱਠੇ ਹੀ ਗਏ। ਇੰਨੇ ਬੰਦੇ ਬੁੜੀਆਂ ਪਹਿਲਾਂ ਗੁਰਦੁਆਰਾ ਸਾਹਿਬ ਵਿੱਚ ਨਹੀਂ ਸੀ। ਖੁਸ਼ਪ੍ਰੀਤ ਦੀ ਸੱਸ ਦੇਖਦੇ ਸਾਰ ਬੋਲਣ ਲੱਗ ਗਈ, ਦੇਖ ਕਿਵੇਂ ਇਕੱਠ ਕਰਕੇ ਆਏ ਨੇ। ਰਾਜਵੰਤ ਦੀ ਭੂਆ ਨੇ ਉਦੋਂ ਹੀ ਟੋਕ ਦਿੱਤਾ ਕਿ ਹੁਣ ਭਾਬੀ ਅੱਗੇ ਨਾ ਬੋਲੀਂ, ਸੰਸਕਾਰ ਵਾਲੇ ਦਿਨ ਅਸੀਂ ਗੁਰਦੁਆਰਾ ਸਾਹਿਬ ਤੋਂ ਸਿੱਧੇ ਹੀ ਪਿੰਡ ਨੂੰ ਚਲੇ ਗਏ, ਤੂੰ ਉਸ ਦਿਨ ਵੀ ਬੋਲਣ ਤੋਂ ਨਾ ਹਟੀ। ਉਹ ਟਾਈਮ ਕੁਝ ਬੋਲਣ ਦਾ ਨਹੀਂ ਸੀ, ਪਰ ਤੂੰ ਜੋ ਘਰ ਜਾ ਕੇ ਖੁਸ਼ਪ੍ਰੀਤ ਨਾਲ ਕੀਤਾ, ਉਹ ਭਲੇ ਘਰਾਂ ਦੀਆਂ ਔਰਤਾਂ ਨਹੀਂ ਕਰਦੀਆਂ। ਕੀ ਕਸੂਰ ਐ ਵਿਚਾਰੀ ਖੁਸ਼ਪ੍ਰੀਤ ਦਾ? ਐਕਸੀਡੈਂਟ ਹੋਇਆ, ਤੈਂ ਵੀ ਘਰ ਕਲੇਸ਼ ਕੀਤਾ ਹੋਇਆ ਸੀ। ਚੁੱਪ ਕਰਕੇ ਬੈਠੀ ਹੁਣ ਰਹਿ, ਅੱਗੇ ਨਾ ਕੁਝ ਬੋਲੀਂ। ਖੁਸ਼ਪ੍ਰੀਤ ਦੀ ਸੱਸ ਬੁੜ-ਬੁੜ ਕਰਦੀ ਚੁੱਪ ਕਰ ਗਈ। ਦੁਪਹਿਰ ਦੋ ਕੁ ਵਜੇ ਤੱਕ ਅੰਤਿਮ ਅਰਦਾਸ ਹੋ ਗਈ। ਬਲਵਿੰਦਰ ਹੋਣੀਂ ਜਾਣ ਲਈ ਤਿਆਰ ਹੋ ਕੇ ਬਾਹਰ ਨਿਕਲ ਗਏ। ਭੂਆ ਜੀ ਤੇ ਆਂਢ ਗੁਆਂਢ ਦੀਆਂ ਆਂਟੀ ਖੁਸ਼ਪ੍ਰੀਤ ਕੋਲ ਆ ਗਈਆਂ। ਖੁਸ਼ਪ੍ਰੀਤ ਭੂਆ ਜੀ ਦੇ ਗਲ ਲੱਗ ਬਹੁਤ ਰੋਈ। ਆਂਟੀ ਨਾਲ ਵੀ ਰਾਜਵੰਤ ਦੀਆਂ ਗੱਲਾਂ ਕਰ ਮਨ ਹੌਲਾ ਕੀਤਾ। ਰਾਜਵੰਤ ਦਾ ਫੁੱਫੜ ਜੀ ਬਲਵਿੰਦਰ ਨੂੰ ਕਹਿਣ ਲੱਗਾ ਕਿ ਸਰਦਾਰ ਜੀ ਪ੍ਰਸ਼ਾਦਾ ਛਕ ਕੇ ਜਾਇਓ। ਬਲਵਿੰਦਰ ਹੱਥ ਜੋੜ ਕੇ ਕਹਿਣ ਲੱਗਾ, ਨਹੀਂ ਜੀ ਸਾਨੂੰ ਜਾਣ ਦਿਓ। ਜੇ ਖੁਸ਼ਪ੍ਰੀਤ ਦੀ ਸੱਸ ਕੁਝ ਬੋਲਣ ਲੱਗ ਗਈ, ਪਹਿਲਾਂ ਦੋ ਦੋ ਵਾਰ ਹੋਇਆ, ਮੈਥੋਂ ਝੱਲ ਨਹੀਂ ਹੋਇਆ। ਮੈਂ ਆਪਣੇ ਜਵਾਈ ਦੀ ਅੰਤਿਮ ਅਰਦਾਸ 'ਤੇ ਕੁਝ ਵੀ ਗਲਤ ਨਹੀਂ ਚਾਹੁੰਦਾ। ਜਗਤਾਰ ਫਿਰ ਅੱਗੇ ਹੋ ਕੇ ਕਹਿਣ ਲੱਗਾ, ਸਾਨੂੰ ਜਾਣ ਦੀ ਇਜਾਜ਼ਤ ਦਿਓ। ਸਾਰੇ ਜਾਣੇ ਗੱਡੀਆਂ ਵੱਲ ਨੂੰ ਚੱਲ ਗਏ। ਖੁਸ਼ਪ੍ਰੀਤ ਦਾ ਮਨ ਇੱਕ ਵਾਰ ਆਪਣੀ ਸੱਸ ਕੋਲ ਹੋ ਆਵਾਂ, ਸ਼ਾਇਦ ਉਹ ਟਿਕ ਜਾਵੇ। ਖੁਸ਼ਪ੍ਰੀਤ ਆਪਣਾ ਸਹੁਰਾ ਘਰ ਨਹੀਂ ਛੱਡਣਾ ਚਾਹੁੰਦੀ ਸੀ, ਜਿਸ ਘਰ ਵਿੱਚ ਰਾਜਵੰਤ ਉਹਨੂੰ ਵਿਆਹ ਕੇ ਲਿਆਇਆ ਸੀ। ਉੱਥੇ ਹੀ ਰਾਜਵੰਤ ਦੀਆਂ ਯਾਦਾਂ ਦੇ ਸਹਾਰੇ ਜ਼ਿੰਦਗੀ ਕੱਟਣ ਬਾਰੇ ਸੋਚਦੀ ਹੈ। ਮਨਜੀਤ ਉਹਦੇ ਮਨ ਦੀ ਹਾਲਤ ਨੂੰ ਸਮਝਦੀ ਸੀ ਕਿ ਮਾਂ ਏ ਮਾਂ, ਉਹ ਆਪਣੀ ਧੀ ਦੀ ਬੇਚੈਨੀ ਸਮਝਦੀ ਸੀ, ਪਰ ਕੋਈ ਕੁਝ ਨਹੀਂ ਕਰ ਸਕਦਾ ਸੀ। ਰਾਜਵੰਤ ਦੀ ਮੰਮੀ ਕਿਸੇ ਵੀ ਸਮਝਾਇਆਂ ਨਹੀਂ ਸਮਝਦੀ ਸੀ। ਉਹਨੇ ਜੇ ਰੱਖਣਾ ਹੁੰਦਾ ਤਾਂ ਸੰਸਕਾਰ ਵਾਲੇ ਦਿਨ ਹੀ ਘਰੋਂ ਨਾ ਕੱਢਦੀ। ਮਨਜੀਤ ਨੇ ਕਿਰਨ ਨੂੰ ਕਿਹਾ ਕਿ ਖੁਸ਼ਪ੍ਰੀਤ ਨੂੰ ਘਰ ਲੈ ਕੇ ਘਰ ਚੱਲੋ। ਗੁਰੀ ਤੇ ਕਿਰਨ ਉਹਨੂੰ ਲੈ ਕੇ ਘਰ ਚਲੇ ਗਏ। ਖੁਸ਼ੀ ਸਾਰੇ ਰਸਤੇ ਰੋਂਦੀ ਗਈ। ਘਰ ਆਉਂਦੇ ਸਾਰ ਹੀ ਖੁਸ਼ੀ ਬੁਖਾਰ ਨਾਲ ਤਪਣ ਲੱਗ ਗਈ। ਗੁਰੀ ਨੇ ਕਮਰੇ ਵਿੱਚ ਲਿਜਾ ਕੇ ਉਹਨੂੰ ਦਵਾਈ ਦਿੱਤੀ। ਦਵਾਈ ਨਾਲ ਖੁਸ਼ੀ ਨੂੰ ਨੀਂਦ ਆ ਗਈ। ਮਨਜੀਤ ਰਾਜਪ੍ਰੀਤ ਤੇ ਮਨਜੋਤ ਨੂੰ ਲੈ ਕੇ ਦੂਜੇ ਕਮਰੇ ਵਿੱਚ ਚਲੀ ਗਈ ਕਿ ਖੁਸ਼ੀ ਥੋੜ੍ਹਾ ਆਰਾਮ ਕਰ ਲਵੇ। ਦਸ ਦਿਨ।
ਵਿੱਚ ਜੇ ਖੁਸ਼ੀ ਥੋੜ੍ਹਾ ਵੀ ਸੰਭਲੀ ਤਾਂ, ਪਰ ਅੱਜ ਉਹ ਬਹੁਤ ਔਖੀ ਰਾਜਵੰਤ ਦੀ ਅੰਤਿਮ ਅਰਦਾਸ ਤੋਂ ਵਾਪਸ ਆਈ। ਰੱਬ ਨੇ ਸੱਚੀਂ ਕਹਿਰ ਹੀ ਕਮਾਇਆ ਖੁਸ਼ੀ ਨਾਲ। ਸ਼ਾਮ ਨੂੰ ਜਦੋਂ ਖੁਸ਼ੀ ਉੱਠੀ ਤਾਂ ਬੁਖਾਰ ਥੋੜ੍ਹਾ ਘੱਟ ਗਿਆ ਸੀ। ਫਿਰ ਰਾਜਪ੍ਰੀਤ ਨੂੰ ਦੁੱਧ ਪਿਲਾਇਆ। ਉਦੋਂ ਤੱਕ ਉਹਦੇ ਨਾਨਕੇ ਤੇ ਸ਼ਿੰਦਰ ਹੁਣੀਂ ਸਭ ਵਾਪਸ ਚਲੇ ਗਏ। ਖੁਸ਼ੀ ਕੋਲ ਗੁਰੀ ਬੈਠੀ ਸੀ, ਬਸ ਚੁੱਪ ਬੈਠੀਆਂ ਦੋਵੇਂ। ਫਿਰ ਗੁਰੀ ਨੇ ਚੁੱਪ ਤੋੜੀ ਤੇ ਪੁੱਛਿਆ, ਖੁਸ਼ੀ ਠੀਕ ਲੱਗਦਾ ਹੁਣ ਤੈਨੂੰ? ਖੁਸ਼ੀ ਕਹਿੰਦੀ, ਹਾਂ ਠੀਕ ਆਂ। ਮਨਦੀਪ ਸਾਰਿਆਂ ਲਈ ਚਾਹ ਬਣਾ ਕੇ ਖੁਸ਼ੀ ਦੇ ਕਮਰੇ ਵਿੱਚ ਲੈ ਆਈ। ਸਾਰੇ ਜਾਣੇ ਉੱਥੇ ਹੀ ਬੈਠ ਕੇ ਚਾਹ ਪੀਣ ਲੱਗੇ। ਏਦਾਂ ਹੀ ਹਫ਼ਤਾ ਹੋਰ ਨਿਕਲ ਗਿਆ, ਪਰ ਹਾਲੇ ਤੱਕ ਖੁਸ਼ੀ ਆਪਣੇ ਆਪ ਨੂੰ ਸੰਭਾਲ ਨਾ ਸਕੀ। ਖੁਸ਼ੀ ਆਪਣੇ ਕਮਰੇ ਵਿੱਚ ਬੈਠੀ ਰਹਿੰਦੀ, ਜ਼ਿਆਦਾ ਕਿਸੇ ਨਾਲ ਗੱਲ ਨਾ ਕਰਦੀ। ਬਲਵਿੰਦਰ ਖੁਸ਼ੀ ਦੇ ਕੋਲ ਆ ਕੇ ਬੈਠ ਗਿਆ, ਉਹਨੂੰ ਸਮਝਾਉਣ ਲੱਗ ਗਿਆ, ਜ਼ਿੰਦਗੀ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ। ਪਤਾ ਖੁਸ਼ੀ ਧੀਏ, ਕੁਝ ਦੁੱਖ ਐਵੇਂ ਦੇ ਹੁੰਦੇ ਨੇ ਕਿ ਸਾਰੀ ਉਮਰ ਨਾਲ ਹੀ ਚੱਲਦੇ ਆ। ਨਾ ਤੂੰ ਕਦੇ ਰਾਜਵੰਤ ਨੂੰ ਭੁੱਲ ਸਕਦੀ ਏਂ, ਨਾ ਹੀ ਅਸੀਂ ਤੈਨੂੰ ਕਹਾਂਗੇ ਕਿ ਤੂੰ ਭੁੱਲ ਜਾ ਆਪਣੀ ਬੀਤੀ ਜ਼ਿੰਦਗੀ। ਪਰ ਜਿਉਣਾ ਤਾਂ ਹੈ ਨਾਲ, ਆਪਣੀ ਰਾਜਪ੍ਰੀਤ ਲਈ ਜਿਉਣਾ, ਇਹਦਾ ਪਾਲਣ ਪੋਸ਼ਣ ਮਾਂ ਪਿਓ ਬਣ ਕੇ ਕਰਨਾ। ਮੇਰੀ ਧੀ ਤਕੜੀ ਹੋ, ਅਸੀਂ ਸਾਰੇ ਹਰ ਮੋੜ 'ਤੇ ਤੇਰੇ ਨਾਲ ਆਂ। ਬਸ ਹੁਣ ਰੋਣਾ ਨਹੀਂ, ਰਾਜਪ੍ਰੀਤ ਵੱਲ ਦੇਖ, ਖੁਸ਼ ਰਿਹਾ ਕਰ। ਸਾਰਾ ਪਰਿਵਾਰ ਹੀ ਉਹਨੂੰ ਇਹੀ ਗੱਲਾਂ ਸਮਝਾਉਂਦਾ ਰਹਿੰਦਾ। ਇੱਕ ਦਿਨ ਨਰਿੰਦਰ ਨੂੰ ਸੁਖਦੀਪ ਦਾ ਫੋਨ ਆਇਆ ਤੇ ਪੁੱਛਣ ਲੱਗਾ, ਵੀਰੇ, ਮੇਰੀ ਮੰਮੀ ਖੁਸ਼ਪ੍ਰੀਤ ਤੇ ਆਂਟੀ ਜੀ ਨੂੰ ਮਿਲਣਾ ਚਾਹੁੰਦੀ ਐ, ਨਾਲੇ ਵੀਰੇ ਤੁਹਾਨੂੰ ਵੀ ਮਿਲਣਾ ਉਹਨਾਂ ਨੇ। ਨਰਿੰਦਰ ਨੇ ਕਿਹਾ, ਜਦੋਂ ਮਰਜ਼ੀ ਆ ਜਾਇਓ। ਅਗਲੇ ਦਿਨ ਐਤਵਾਰ ਨੂੰ ਸੁਖਦੀਪ ਆਪਣੀ ਮੰਮੀ ਦੇ ਨਾਲ ਖੁਸ਼ਪ੍ਰੀਤ ਦੇ ਘਰ ਆ ਗਿਆ। ਸਾਰੇ ਜਾਣੇ ਹਾਲ ਵਿੱਚ ਬੈਠ ਗਏ। ਨਰਿੰਦਰ ਦੀਪੀ ਨੂੰ ਕਹਿਣ ਲੱਗਿਆ, ਆਂਟੀ ਜੀ ਨੂੰ ਖੁਸ਼ੀ ਕੋਲ ਲੈ ਜਾ ਦੀਪੀ। ਮਨਦੀਪ ਦੀਪੀ ਕਹਿੰਦੀ, ਹਾਂਜੀ ਕਹਿ ਕੇ ਮਨਦੀਪ ਆਂਟੀ ਜੀ ਤੇ ਸੁਖਦੀਪ ਨੂੰ ਖੁਸ਼ੀ ਦੇ ਕਮਰੇ ਵਿੱਚ ਲੈ ਗਈ। ਆਂਟੀ ਜੀ ਤੇ ਸੁਖਦੀਪ ਨੂੰ ਆਉਂਦੇ ਦੇਖ ਖੁਸ਼ੀ ਰੋਣ ਲੱਗ ਗਈ। ਸੁਖਦੀਪ ਦੀ ਮੰਮੀ ਨੇ ਖੁਸ਼ਪ੍ਰੀਤ ਨੂੰ ਆਪਣੇ ਗਲ ਲਾ ਲਿਆ, ਉਹਨੂੰ ਚੁੱਪ ਕਰਾਉਣ ਲੱਗੀ ਤੇ ਹੌਸਲਾ ਦੇਣ ਲੱਗੀ। ਕਿੰਨਾ ਟਾਈਮ ਖੁਸ਼ੀ ਸੰਭਲ ਨਾ ਸਕੀ। ਫਿਰ ਹੌਲੀ-ਹੌਲੀ ਸ਼ਾਂਤ ਹੋਈ ਤੇ ਸੁਖਦੀਪ ਵੱਲ ਦੇਖ ਕੇ ਕਹਿਣ ਲੱਗੀ, ਦੇਖ ਲਾ ਸੁੱਖ, ਤੂੰ ਕਹਿੰਦਾ ਹੁੰਦਾ ਸੀ ਕਿ ਮੈਂ ਸਭ ਨੂੰ ਖੁਸ਼ੀਆਂ ਵੰਡਦੀ ਆਂ, ਰੱਬ ਮੈਨੂੰ ਸਾਰੀ ਉਮਰ ਖੁਸ਼ ਰੱਖੂਗਾ। ਰੱਬ ਨੇ ਮੈਥੋਂ ਇੱਕ ਮਿੰਟ ਵਿੱਚ ਹੀ ਸਾਰੀਆਂ ਖੁਸ਼ੀਆਂ ਖੋਹ ਲਈਆਂ, ਇੱਕ ਝਟਕੇ ਵਿੱਚ ਹੀ ਮੈਨੂੰ ਖਤਮ ਕਰ ਦਿੱਤਾ। ਸੁਖਦੀਪ ਕਹਿੰਦਾ, ਨਹੀਂ ਖੁਸ਼ਪ੍ਰੀਤ, ਐਂ ਨਾ ਕਹਿ, ਉਹਨੇ ਸਭ ਕੁਝ ਠੀਕ ਕਰ ਦੇਣਾ। ਖੁਸ਼ੀ ਕਹਿੰਦੀ, ਜੇ ਕੁਝ ਠੀਕ ਕਰਨਾ ਹੁੰਦਾ ਤਾਂ ਫਿਰ ਰਾਜਵੰਤ ਨੂੰ ਨਾ ਲੈ ਕੇ ਜਾਂਦਾ।
ਖੁਸ਼ੀ ਸੁੱਖ ਨੂੰ ਬੈਠਣ ਨੂੰ ਕਹਿੰਦੀ ਹੈ ਤੇ ਉਹ ਦੋਵੇਂ ਮਾਂ ਪੁੱਤ ਕਿੰਨਾ ਟਾਈਮ ਖੁਸ਼ੀ ਨਾਲ ਗੱਲਾਂ ਕਰੀ ਗਏ। ਫਿਰ ਉਹਦੀ ਮੰਮੀ ਉੱਠ ਕੇ ਹਾਲ ਵਿੱਚ ਮਨਜੀਤ ਹੁਣਾਂ ਕੋਲ ਆ ਗਈ। ਮਨਦੀਪ ਅਤੇ ਸੁਖਦੀਪ ਕਿੰਨਾ ਟਾਈਮ ਖੁਸ਼ੀ ਨਾਲ ਗੱਲਾਂ ਕਰੀ ਗਏ। ਮਨਦੀਪ ਦੇ ਮਨ ਨੂੰ ਕੁਝ ਚੈਨ ਆਇਆ ਖੁਸ਼ੀ ਨੂੰ ਕੁਝ ਠੀਕ ਦੇਖ ਕੇ। ਸੁਖਦੀਪ ਦੀ ਮੰਮੀ ਮਨਜੀਤ ਨੂੰ ਵੀ ਹੌਸਲਾ ਦਿੰਦੀ ਹੈ, ਇਸ ਟਾਈਮ ਸਿਰਫ਼ ਇੱਕ ਦੂਜੇ ਨੂੰ ਹੌਸਲਾ ਹੀ ਦਿੱਤਾ ਜਾ ਸਕਦਾ ਹੈ। ਸੁਖਦੀਪ ਦੇ ਬਾਹਰ ਆਉਣ ਤੇ ਉਹਦੀ ਮੰਮੀ ਵੀ ਜਾਣ ਲਈ ਉੱਠ ਖੜ੍ਹੀ ਹੋਈ। ਸੁਖਦੀਪ ਤਾਂ ਉਹਦੀ ਮੰਮੀ ਦੇ ਜਾਣ ਤੋਂ ਬਾਅਦ ਨਰਿੰਦਰ ਤੇ ਗੁਰੀ ਨੂੰ ਵੀ ਖੁਸ਼ੀ ਕੋਲ ਆ ਗਏ। ਖੁਸ਼ੀ ਕਹਿੰਦੀ ਨਰਿੰਦਰ ਨੂੰ ਦੇਖਦੇ ਸਾਰ ਕਹਿਣ ਲੱਗੀ, ਵੀਰੇ, ਮੇਰੇ ਨਾਲ ਗੁਰਦੁਆਰਾ ਸਾਹਿਬ ਚੱਲੋਗੇ? ਨਰਿੰਦਰ ਕਹਿੰਦਾ, ਹਾਂ ਖੁਸ਼ੀ, ਜ਼ਰੂਰ ਚੱਲਦੇ ਆਂ। ਗੁਰੀ ਤੇ ਮਨਜੀਤ ਵੀ ਨਾਲ ਚਲੀਆਂ ਗਈਆਂ। ਮੱਥਾ ਟੇਕਣ ਤੋਂ ਬਾਅਦ ਕਿੰਨਾ ਹੀ ਟਾਈਮ ਸਾਰੇ ਜਾਣੇ ਬੈਠੇ ਗੁਰਬਾਣੀ ਸੁਣਦੇ ਰਹੇ। ਫਿਰ ਲੰਗਰ ਹਾਲ ਵਿੱਚ ਸੇਵਾ ਕਰਨ ਚਲੇ ਗਏ। ਉਸ ਤੋਂ ਬਾਅਦ ਘਰ ਵਾਪਸ ਚੱਲ ਪਏ। ਖੁਸ਼ੀ ਰਸਤੇ ਵਿੱਚ ਤਾਂ ਚੁੱਪ ਰਹੀ, ਘਰ ਆ ਕੇ ਉਹ ਰਾਜਪ੍ਰੀਤ ਨਾਲ ਗੱਲਾਂ ਕਰਨ ਲੱਗ ਗਈ। ਗੁਰਦੁਆਰਾ ਸਾਹਿਬ ਤੋਂ ਆ ਕੇ ਸਭ ਨੂੰ ਖੁਸ਼ੀ ਕੁਝ ਠੀਕ ਲੱਗੀ। ਖੁਸ਼ੀ ਅੱਜ ਰਾਜਵੰਤ ਤੋਂ ਬਾਅਦ ਪਹਿਲੇ ਦਿਨ ਸਾਰਿਆਂ ਨਾਲ ਹਾਲ ਵਿੱਚ ਬੈਠੀ ਸੀ। ਮਨਜੀਤ ਦੇ ਦਿਲ ਨੂੰ ਕੁਝ ਧਰਵਾਸ ਹੋਇਆ ਕਿ ਅੱਜ ਖੁਸ਼ੀ ਸਭ ਲਈ ਥੋੜ੍ਹੀ ਬਹੁਤ ਗੱਲਬਾਤ ਕਰਦੀ ਹੈ। ਇੱਕ ਦੋ ਦਿਨਾਂ ਵਿੱਚ ਖੁਸ਼ੀ ਆਪਣੇ ਆਪ ਰਾਜਪ੍ਰੀਤ ਨੂੰ ਸਾਂਭਣ ਲੱਗ ਗਈ। ਨਰਿੰਦਰ ਦੇ ਜਾਣ ਵਿੱਚ ਵੀ ਚਾਰ ਦਿਨ ਰਹਿ ਗਏ। ਅਗਲੇ ਦਿਨ ਨਰਿੰਦਰ ਤੇ ਮਨਦੀਪ ਨੇ ਪਿੰਡ ਨੂੰ ਜਾਣਾ ਸੀ। ਉਹ ਨਾਲ ਹੀ ਖੁਸ਼ਪ੍ਰੀਤ ਨੂੰ ਲੈ ਗਏ। ਘਰ ਦਾ ਮਾਹੌਲ ਬਦਲਣ ਨਾਲ ਖੁਸ਼ੀ ਵੀ ਬਹੁਤ ਸੰਭਲ ਗਈ ਸੀ, ਪਰ ਖੁਸ਼ੀ ਦੇ ਸੁਭਾਅ ਵਿੱਚ ਬਹੁਤ ਫ਼ਰਕ ਪੈ ਗਿਆ। ਪਹਿਲਾਂ ਵਾਂਗੂ ਖੁਸ਼ੀਆਂ ਵੰਡਣਾ ਤਾਂ ਭੁੱਲ ਗਈ। ਕਿੱਥੇ ਤਾਂ ਹਰ ਗੱਲ ਕਰਕੇ ਉਹਨੇ ਹੱਸਣਾ ਹੁੰਦਾ ਸੀ, ਕਿੱਥੇ ਹੁਣ ਗੱਲ ਕਰਨੀ ਹੀ ਭੁੱਲ ਗਈ। ਖੁਸ਼ਪ੍ਰੀਤ ਆਪਣੇ ਸ਼ਿੰਦਰ ਭੂਆ ਜੀ ਦੇ ਪਿੰਡ ਜਾ ਕੇ ਚਹਿਕਦੀ ਰਹਿੰਦੀ ਸੀ। ਸ਼ਿੰਦਰ ਨੇ ਬਹੁਤ ਦਿਨਾਂ ਬਾਅਦ ਖੁਸ਼ੀ ਨੂੰ ਕਿਰਨ ਨਾਲ ਗੱਲਾਂ ਕਰਦੇ ਦੇਖਿਆ ਸੀ। ਤਿੰਨ ਦਿਨਾਂ ਬਾਅਦ ਨਰਿੰਦਰ ਤੇ ਮਨਦੀਪ ਕੈਨੇਡਾ ਚਲੇ ਗਏ। ਖੁਸ਼ੀ ਉਹਨਾਂ ਦੇ ਜਾਣ ਵੇਲੇ ਬਹੁਤ ਰੋਈ। ਸ਼ਿੰਦਰ ਨੇ ਆਪਣੇ ਕੋਲ ਬਿਠਾ ਕੇ ਬਹੁਤ ਖੁਸ਼ੀ ਨੂੰ ਸਮਝਾ ਕੇ ਗੱਲਾਂ ਕੀਤੀਆਂ। ਦੋ ਚਾਰ ਦਿਨ ਲਈ ਸ਼ਿੰਦਰ ਨੇ ਖੁਸ਼ੀ ਨੂੰ ਆਪਣੇ ਕੋਲ ਹੀ ਰੱਖ ਲਿਆ। ਬਲਵਿੰਦਰ ਤੇ ਮਨਜੀਤ ਨਰਿੰਦਰ ਹੁਣਾਂ ਨੂੰ ਮਿਲਣ ਆਏ ਸੀ। ਉਹ ਵਾਪਸ ਮੁੜ ਗਏ। ਖੁਸ਼ੀ ਕਿਰਨ ਨਾਲ ਥੋੜ੍ਹਾ ਬਹੁਤ ਕੰਮ ਘਰ ਦਾ ਕਰਵਾ ਦਿੰਦੀ। ਹੁਣ ਸਾਰਿਆਂ ਨੂੰ ਲੱਗਦਾ ਸੀ ਖੁਸ਼ੀ ਬਹੁਤ ਹੱਦ ਤੱਕ ਸੰਭਲ ਗਈ ਹੈ। ਪਰ ਖੁਸ਼ੀ ਨੂੰ ਇੱਕ ਆਦਤ ਪੈ ਗਈ ਸੀ, ਉਹ ਆਪੇ ਇਕੱਲੇ ਹੀ ਗੱਲਾਂ ਕਰਨ ਲੱਗ ਜਾਂਦੀ। ਬਹੁਤ ਵਾਰ ਰਾਜਵੰਤ ਨੂੰ ਆਪਣੇ ਆਲੇ-ਦੁਆਲੇ ਮਹਿਸੂਸ ਕਰਦੀ।
ਸਾਰਿਆਂ ਨੂੰ ਇਸ ਗੱਲ ਦੀ ਟੈਨਸ਼ਨ ਰਹਿੰਦੀ ਸੀ ਕਿ ਖੁਸ਼ੀ ਦੇ ਦਿਮਾਗ 'ਤੇ ਕੋਈ ਬੁਰਾ ਅਸਰ ਨਾ ਹੋ ਜਾਵੇ। ਸ਼ਿੰਦਰ ਨੇ ਮਨਜੀਤ ਨਾਲ ਵੀ ਗੱਲ ਕੀਤੀ ਕਿ ਖੁਸ਼ੀ ਕਈ ਵਾਰ ਇਕੱਲੇ ਗੱਲਾਂ ਕਰਦੀ ਐ। ਮਨਜੀਤ ਨੂੰ ਪਰੇਸ਼ਾਨੀ ਲੱਗ ਗਈ। ਉਹ ਬਲਵਿੰਦਰ ਨੂੰ ਲੈ ਕੇ ਸ਼ਿੰਦਰ ਦੇ ਪਿੰਡ ਚਲੀ ਗਈ। ਉੱਥੇ ਹਰਿੰਦਰ ਨਾਲ ਲੈ ਕੇ ਲੁਧਿਆਣੇ ਡਾਕਟਰ ਨੂੰ ਦਿਖਾਉਣ ਲੱਗ ਗਏ। ਡਾਕਟਰ ਨੇ ਖੁਸ਼ੀ ਦਾ ਚੈੱਕਅਪ ਕੀਤਾ, ਕਾਫੀ ਗੱਲਾਂ ਵੀ ਪੁੱਛ ਪੜਤਾਲ ਕੀਤੀ। ਦਵਾਈ ਲਿਖਣ ਤੋਂ ਬਾਅਦ ਖੁਸ਼ੀ ਨੂੰ ਬਾਹਰ ਭੇਜ ਦਿੱਤਾ। ਬਲਵਿੰਦਰ ਤੇ ਮਨਜੀਤ ਨੂੰ ਕਹਿਣ ਲੱਗੇ, ਖੁਸ਼ੀ ਨੂੰ ਇੱਕ ਮਿੰਟ ਵੀ ਇਕੱਲੇ ਨਹੀਂ ਛੱਡਣਾ ਤੇ ਬੱਚੀ ਨੂੰ ਵੀ ਇੱਕ ਮਿੰਟ ਵੀ ਦੂਰ ਨਹੀਂ ਕਰਨਾ ਖੁਸ਼ੀ ਤੋਂ। ਬੱਚੀ ਦੀ ਸਾਂਭ ਸੰਭਾਲ ਵੀ ਖੁਸ਼ੀ ਨੂੰ ਹੀ ਕਰਨ ਦਿਓ, ਇਹਨੂੰ ਸਾਰਾ ਟਾਈਮ ਵਿਅਸਤ ਰੱਖਿਆ ਕਰੋ। ਡਾਕਟਰ ਨੇ ਕਾਫੀ ਕੁਝ ਸਮਝਾਇਆ। ਦਵਾਈ ਲੈਣ ਤੋਂ ਬਾਅਦ ਬਲਵਿੰਦਰ ਹੁਣੀ ਖੁਸ਼ੀ ਨੂੰ ਆਪਣੇ ਨਾਲ ਹੀ ਲੈ ਗਏ। ਉਸ ਦਿਨ ਤੋਂ ਬਾਅਦ ਲੈ ਕੇ ਮਨਜੀਤ ਚੌਵੀ ਘੰਟੇ ਖੁਸ਼ੀ ਦੇ ਨਾਲ ਹੀ ਰਹਿੰਦੀ। ਰਸੋਈ ਵਿੱਚ ਵੀ ਉਹਦੇ ਤੋਂ ਨਾਲ ਹੀ ਕੰਮ ਕਰਵਾਉਂਦੀ। ਰਾਜਪ੍ਰੀਤ ਕਿੰਨਾ ਵੀ ਰੋਂਦੀ ਪਰ ਮਨਜੀਤ ਨਾ ਚੁੱਕਦੀ। ਖੁਸ਼ੀ ਉਹਨੂੰ ਚੁੱਪ ਕਰਾਉਂਦੀ ਤੇ ਸੰਭਾਲਦੀ। ਖੁਸ਼ੀ ਖੁਦ ਹੀ ਰਾਜਪ੍ਰੀਤ ਦੇ ਸਾਰੇ ਕੰਮ ਕਰਦੀ। ਹਫ਼ਤੇ ਕੁ ਬਾਅਦ ਹੀ ਖੁਸ਼ੀ ਠੀਕ ਹੋਣ ਲੱਗੀ। ਜਿੱਥੇ ਉਹ ਕਮਰੇ ਵਿੱਚ ਬੈਠੀ ਰਹਿੰਦੀ, ਹੁਣ ਉਹ ਸਾਰਿਆਂ ਵਿੱਚ ਹਾਲ 'ਚ ਆ ਕੇ ਬੈਠ ਜਾਂਦੀ। ਪੰਦਰਾਂ ਕੁ ਦਿਨ ਵਿੱਚ ਹੀ ਖੁਸ਼ੀ ਨੂੰ ਬਹੁਤ ਫਰਕ ਪੈ ਗਿਆ। ਨਰਿੰਦਰ ਤੇ ਮਨਦੀਪ ਖੁਸ਼ੀ ਨਾਲ ਰੋਜ਼ ਗੱਲ ਕਰ ਲੈਂਦੇ। ਕਈ ਵਾਰ ਉਸ ਟਾਈਮ ਸੁਖਦੀਪ ਵੀ ਘਰ ਹੁੰਦਾ ਤਾਂ ਉਹ ਵੀ ਖੁਸ਼ੀ ਨਾਲ ਗੱਲ ਕਰ ਲੈਂਦਾ। ਖੁਸ਼ੀ ਹੁਣ ਘਰ ਦੇ ਕੰਮਕਾਜ ਤੇ ਰਾਜਪ੍ਰੀਤ ਨਾਲ ਵਿਅਸਤ ਰਹਿੰਦੀ ਸੀ। ਗੁਰੀ ਨੇ ਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਜੌਬ ਮਿਲਣ ਕਰਕੇ ਘਰ ਆ ਕੇ ਦੱਸਿਆ ਕਿ ਖੁਸ਼ਪ੍ਰੀਤ ਬਹੁਤ ਖੁਸ਼ ਹੋ ਗਈ। ਉਹਨੇ ਸਭ ਤੋਂ ਪਹਿਲਾਂ ਗੁਰੀ ਨੂੰ ਗਲੇ ਮਿਲ ਕੇ ਵਧਾਈਆਂ ਦਿੱਤੀਆਂ। ਸਾਰਾ ਪਰਿਵਾਰ ਅੱਜ ਬਹੁਤ ਦਿਨ ਬਾਅਦ ਖੁਸ਼ ਹੋਇਆ ਸੀ। ਚਲੋ ਖੁਸ਼ਪ੍ਰੀਤ ਨੂੰ ਕੁਝ ਤਾਂ ਫਰਕ ਪਿਆ। ਅੱਜ ਬਹੁਤ ਦਿਨਾਂ ਬਾਅਦ ਖੁਸ਼ੀ ਦੇ ਚਿਹਰੇ 'ਤੇ ਮੁਸਕਾਨ ਦੇਖੀ ਸੀ। ਦਿਨ ਜੇ ਚੜ੍ਹਦਾ ਤਾਂ ਛਿਪਣਾ ਵੀ ਆ। ਸਮਾਂ ਲੰਘਦਾ ਕਿਹੜਾ ਪਤਾ ਲੱਗਦਾ। ਅੱਜ ਰਾਜਵੰਤ ਗਏ ਨੂੰ ਚਾਰ ਮਹੀਨੇ ਹੋ ਗਏ ਸੀ। ਰਾਜਪ੍ਰੀਤ ਪੰਜ ਮਹੀਨੇ ਤੋਂ ਬਾਅਦ ਉੱਤੋਂ ਦੀ ਹੋ ਗਈ। ਖੁਸ਼ਪ੍ਰੀਤ ਦੇ ਸੱਸ ਨੇ ਕਿੰਨੇ ਕਦੇ ਇਹਨਾਂ ਦੀ ਸੁੱਧ-ਬੁੱਧ ਨਾ ਪੁੱਛੀ। ਬਸ ਖੁਸ਼ੀ ਦੀ ਨਣਦ ਦਾ ਫੋਨ ਜ਼ਰੂਰ ਆ ਜਾਂਦਾ। ਉਹ ਖੁਸ਼ੀ ਨੂੰ ਹੌਸਲਾ ਦਿੰਦੀ। ਜੇ ਕਦੇ ਖੁਸ਼ੀ ਮੰਮੀ ਜੀ ਦੀ ਗੱਲ ਕਰਨ ਲੱਗਦੀ ਤਾਂ ਰਿੰਪੀ ਖੁਸ਼ੀ ਨੂੰ ਟੋਕ ਦਿੰਦੀ ਕਿ ਜੋ ਆਪਣੀ ਨਹੀਂ ਰਹੀ ਉਹਦੀ ਕੀ ਗੱਲ ਕਰਨੀ ਹੈ। ਉਹ ਗੱਲ ਬਦਲ ਦਿੰਦੀ ਤੇ ਖੁਸ਼ੀ 'ਤੇ ਜ਼ਿਆਦਾ ਕਿਸੇ ਗੱਲ ਦਾ ਅਸਰ ਨਾ ਹੋਵੇ। ਖੁਸ਼ੀ ਵੀ ਹੁਣ ਕਦੇ ਨਾ ਕਿਤੇ ਨਾ ਕਿਤੇ ਇਹ ਗੱਲ ਸਮਝ ਗਈ ਸੀ ਕਿ ਉਹ ਕਦੇ ਵੀ ਉਸ ਘਰ ਵਿੱਚ ਨਹੀਂ ਜਾ ਸਕਦੀ, ਜਿੱਥੇ ਉਸਨੂੰ ਰਾਜਵੰਤ ਵਿਆਹ ਕੇ ਲੈ ਕੇ ਗਿਆ ਸੀ। ਪਰ ਮਨ ਨੂੰ ਨਾ ਸਮਝਾ ਸਕੀ। ਰਾਜਵੰਤ ਹੁਣ ਉਸਨੂੰ ਕਦੇ ਨਹੀਂ ਮਿਲ ਸਕਦਾ। ਉਹਨੂੰ ਯਕੀਨ ਹੀ ਨਹੀਂ ਆਉਂਦਾ ਸੀ ਕਿ ਰਾਜਵੰਤ ਉਹਨੂੰ ਇਕੱਲੀ ਛੱਡ ਗਿਆ। ਫਿਰ ਕਦੇ-ਕਦੇ ਸੋਚਦੀ, ਮਨਾ ਇਕੱਲੇ ਰਹਿਣ ਦੀ ਆਦਤ ਪਾ ਲੈ ਜਾਂ ਆਪਣੀ ਰਾਜਪ੍ਰੀਤ ਦੀ ਪਰਵਰਿਸ਼ ਕਰ, ਸੋਚਿਆ ਕਰ, ਆਹੀ ਸੋਚਦੀ-ਸੋਚਦੀ ਰਹਿੰਦੀ। ਪਰ ਨਰਿੰਦਰ ਤੇ ਮਨਦੀਪ ਦਾ ਜਦੋਂ ਵੀ ਫੋਨ ਆਉਂਦਾ, ਖੁਸ਼ੀ ਨੂੰ ਇਹੀ ਸਮਝਾਉਂਦੇ ਕਿ ਉਹ ਕੋਈ ਜੌਬ ਕਰ ਲਵੇ। ਘਰੋਂ ਬਾਹਰ ਨਿਕਲਣ ਤੇ ਮਾਹੌਲ ਬਦਲਣ ਨਾਲ ਖੁਸ਼ੀ ਦੇ ਸੁਭਾਅ ਵਿੱਚ ਫ਼ਰਕ ਪਵੇਗਾ। ਉਹਦੀ ਜ਼ਿੰਦਗੀ ਅੱਗੇ ਤੁਰੇਗੀ। ਗੁਰੀ ਨੇ ਵੀ ਖੁਸ਼ੀ ਨੂੰ ਇਹੀ ਸਲਾਹ ਦਿੱਤੀ, ਉਹ ਮੰਨ ਗਈ। ਖੁਸ਼ੀ ਨੇ ਬਹੁਤ ਥਾਵਾਂ 'ਤੇ ਆਪਣੀ ਪੜ੍ਹਾਈ ਦੇ ਹਿਸਾਬ ਨਾਲ ਜੌਬ ਲਈ ਫਾਰਮ ਭਰ ਦਿੱਤੇ। ਗੁਰੀ ਤੇ ਉਹਦੇ ਡੈਡੀ ਨੇ ਵੀ ਬਹੁਤ ਜਗ੍ਹਾ 'ਤੇ ਖੁਸ਼ੀ ਲਈ ਨੌਕਰੀ ਦਾ ਪਤਾ ਕੀਤਾ, ਪਰ ਕਿਤੇ ਕੁਝ ਨਾ ਬਣਿਆ। ਛੇ-ਸੱਤ ਮਹੀਨੇ ਏਦਾਂ ਹੀ ਬੀਤ ਗਏ। ਰਾਜਪ੍ਰੀਤ ਸਾਲ ਤੋਂ ਉੱਪਰ ਦੀ ਹੋ ਗਈ ਸੀ। ਉਹ ਤੁਰਨ ਲੱਗ ਗਈ। ਘਰ ਵਿੱਚ ਸਾਰੇ ਕਿਤੇ ਭੱਜੀ ਫਿਰਦੀ, ਸਭ ਦਾ ਦਿਲ ਲਵਾਈ ਰੱਖਦੀ। ਮਨਜੋਤ ਤਾਂ ਸਕੂਲ ਤੋਂ ਆ ਕੇ ਉਹਦੇ ਮਗਰ-ਮਗਰ ਤੁਰਿਆ ਫਿਰਦਾ। ਖੁਸ਼ੀ ਨੂੰ ਜਦੋਂ ਕਦੇ ਕਿਤੇ ਵੀ ਕੋਈ ਚੰਗੀ ਨੌਕਰੀ ਨਾ ਮਿਲੀ, ਫਿਰ ਇੱਕ ਅੱਕ ਕੇ ਉਹਨੇ ਸ਼ਹਿਰ ਦੇ ਇੱਕ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਕਰ ਲਈ। ਤਨਖ਼ਾਹ ਬਹੁਤ ਘੱਟ ਸੀ, ਪਰ ਖੁਸ਼ੀ ਨੂੰ ਜੌਬ ਮਿਲਣ ਕਰਕੇ ਸਾਰਿਆਂ ਨੂੰ ਇੰਨਾ ਬਹੁਤ ਸੀ, ਚਲੋ ਘਰ ਦੇ ਬਾਹਰ ਨਿਕਲਣ ਲੱਗੀ। ਇਸ ਨਾਲ ਖੁਸ਼ੀ ਦਾ ਸਕੂਲ ਵਿੱਚ ਬੱਚਿਆਂ ਨਾਲ ਵਧੀਆ ਮਨ ਲੱਗਿਆ ਰਹੂ, ਨਾਲੇ ਮਾਹੌਲ ਬਦਲਣ ਨਾਲ ਫ਼ਰਕ ਪਵੇਗਾ। ਨਰਿੰਦਰ ਤੇ ਦੀਪੀ ਦਾ ਜਦੋਂ ਫੋਨ ਆਇਆ, ਉਹਨਾਂ ਨੂੰ ਵੀ ਖੁਸ਼ਪ੍ਰੀਤ ਨੇ ਆਪਣੀ ਜੌਬ ਬਾਰੇ ਦੱਸਿਆ। ਨਰਿੰਦਰ ਹੋਣੀਂ ਵੀ ਖੁਸ਼ ਸੀ ਨੌਕਰੀ ਮਿਲਣ ਕਰਕੇ। ਦੋਵਾਂ ਨੇ ਖੁਸ਼ੀ ਨੂੰ ਹੱਲਾਸ਼ੇਰੀ ਦਿੱਤੀ। ਦੀਪੀ ਦੇ ਮਨ ਨੂੰ ਬਹੁਤ ਤਕਲੀਫ਼ ਹੋਈ ਸੀ ਕਿ ਖੁਸ਼ੀ ਨੇ ਇੰਨੀ ਪੜ੍ਹਾਈ ਕੀਤੀ, ਪਰ ਉਹ ਹਿਸਾਬ ਨਾਲ ਕੰਮ ਨਹੀਂ ਮਿਲਿਆ। ਦੀਪੀ ਨੇ ਇਹ ਗੱਲ ਨਰਿੰਦਰ ਨਾਲ ਵੀ ਸਾਂਝੀ ਕੀਤੀ। ਨਰਿੰਦਰ ਕਹਿੰਦਾ, ਦੀਪੀ ਆਪਣੇ ਕਿੱਥੇ ਨੌਕਰੀਆਂ ਮਿਲਦੀਆਂ ਨੇ, ਡਿਗਰੀਆਂ ਲੈ ਕੇ ਵੀ ਨੌਜਵਾਨ ਬੇਰੁਜ਼ਗਾਰ ਫਿਰਦੇ ਆ। ਚੱਲ ਕੋਈ ਨਾ, ਇੰਨੇ ਨਾਲ ਖੁਸ਼ੀ ਦਾ ਟਾਈਮ ਪਾਸ ਹੋ ਜਾਂਦਾ। ਤਾਂ ਹੀ ਤਾਂ ਮੈਂ ਖੁਸ਼ੀ ਨੂੰ ਆਪਣੇ ਕੋਲ ਬੁਲਾਉਣਾ ਚਾਹੁੰਦਾ ਸੀ, ਪਰ ਜੋ ਕਿਸਮਤ ਨੂੰ ਮਨਜ਼ੂਰ ਹੋਣਾ ਉਹੀ ਹੈ। ਦੀਪੀ ਕਹਿੰਦੀ, ਹਾਂਜੀ ਨਰਿੰਦਰ, ਜੋ ਵੀ ਹੈ ਬਸ ਉਹਦੀ ਰਜ਼ਾ ਵਿੱਚ ਹੀ ਰਹਿਣਾ ਪੈਂਦਾ। ਬਸ ਖੁਸ਼ੀ ਨੂੰ ਹੁਣ ਕੋਈ ਤਕਲੀਫ਼ ਨਾ ਹੋਵੇ। ਨਰਿੰਦਰ ਕਦੇ-ਕਦੇ, ਦੀਪੀ ਮੈਂ ਸੋਚਦਾ ਕਿ ਕੋਈ ਚੰਗਾ ਮੁੰਡਾ ਲੱਭ ਕੇ ਖੁਸ਼ੀ ਦਾ ਦੁਬਾਰਾ ਵਿਆਹ ਕਰ ਦਈਏ। ਮੈਂ ਪਿੰਡ ਤਾਂ ਨਹੀਂ ਗੱਲ ਕਰਦਾ ਕਿ ਪਤਾ ਨਹੀਂ ਸਾਰੇ ਕੀ ਕਹਿਣਗੇ, ਮਾਮਾ ਜੀ ਨਾ ਗੁੱਸੇ ਹੋ ਜਾਣ। ਦੀਪੀ ਕਹਿੰਦੀ, ਲੈ ਦੱਸ, ਮਾਮਾ ਜੀ ਕੁਝ ਨਹੀਂ ਕਹਿੰਦੇ, ਤੁਸੀਂ ਇੱਕ ਵਾਰੀ ਗੱਲ ਤਾਂ ਕਰਿਓ। ਪਹਿਲਾਂ ਪਿੰਡ ਮੰਮੀ ਜੀ ਹੁਣਾਂ ਨਾਲ ਵੀ ਗੱਲ ਕਰ ਲਿਓ। ਨਰਿੰਦਰ ਕਹਿਣ ਲੱਗਿਆ, ਹਾਂ ਮੈਂ ਹਰਿੰਦਰ ਵੀਰੇ ਨਾਲ ਸਲਾਹ ਕਰਨ ਬਾਰੇ ਸੋਚਦਾ ਸੀ।
ਦੀਪੀ ਚੁੱਪ ਬੈਠੀ ਕੁਝ ਸੋਚਦੀ ਕਹਿਣ ਲੱਗੀ, ਨਰਿੰਦਰ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਨਰਿੰਦਰ ਕਹਿੰਦਾ, ਦੀਪੀ ਕੀ? ਤੂੰ ਬੋਲ, ਕੀ ਕਹਿਣਾ, ਮੇਰੇ ਤੋਂ ਪੁੱਛਣ ਵਾਲੀ ਕਿਹੜੀ ਗੱਲ ਐ? ਦੀਪੀ ਕਹਿੰਦੀ, ਨਰਿੰਦਰ, ਜਦੋਂ ਅਸੀਂ ਕਾਲਜ ਵਿੱਚ ਸੀ, ਤੁਹਾਨੂੰ ਤਾਂ ਪਤਾ ਹੀ ਹੈ ਸਾਡੇ ਗਰੁੱਪ ਵਿੱਚ ਸੁਖਦੀਪ ਸ਼ੁਰੂ ਤੋਂ ਹੀ ਅਸੀਂ ਇਕੱਠੇ ਪੜ੍ਹਦੇ ਸੀ, ਪੇਪਰਾਂ ਦੀ ਤਿਆਰੀ ਕਰਦੇ ਸੀ, ਅਸਾਈਨਮੈਂਟ ਬਣਾਉਂਦੇ। ਸਾਡੇ ਸਾਰਿਆਂ ਦੀ ਆਪਸ ਵਿੱਚ ਬਹੁਤ ਵਧੀਆ ਬਣਦੀ ਸੀ। ਅਸੀਂ ਆਪਸ ਵਿੱਚ ਸਾਰੇ ਚੰਗੇ ਦੋਸਤ ਸੀ। ਪਰ ਸੁਖਦੀਪ ਸ਼ੁਰੂ ਤੋਂ ਹੀ ਖੁਸ਼ੀ ਨੂੰ ਪਸੰਦ ਕਰਦਾ ਸੀ, ਪਰ ਕਦੇ ਵੀ ਖੁਸ਼ੀ ਨੂੰ ਕਹਿਣ ਦੀ ਹਿੰਮਤ ਨਾ ਕਰ ਸਕਿਆ। ਨਰਿੰਦਰ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਕਹਿਣ ਲੱਗਿਆ, ਦੀਪੀ, ਤੈਂ ਮੇਰੇ ਕੋਲ ਪਹਿਲਾਂ ਕਿਉਂ ਨਹੀਂ ਗੱਲ ਕੀਤੀ? ਹੁਣ ਵੀ ਕਿੰਨਾ ਟਾਈਮ ਹੋ ਗਿਆ ਸੁਖਦੀਪ ਆਪਣੇ ਨਾਲ ਹੀ ਰਹਿੰਦਾ, ਪਰ ਕਦੇ ਕੁਝ ਨਹੀਂ ਦੱਸਿਆ। ਦੀਪੀ ਕਹਿੰਦੀ, ਮੇਰੇ ਤਾਂ ਇਹ ਗੱਲ ਧਿਆਨ ਵਿੱਚ ਹੀ ਨਹੀਂ ਸੀ। ਜਦੋਂ ਪਿਛਲੇ ਸਾਲ ਰਾਜਵੰਤ ਭਾਜੀ ਦੀ ਡੈਥ ਹੋਈ ਆ, ਉਸ ਵੇਲੇ ਸੁਖਦੀਪ ਦੀ ਹਾਲਤ ਦੇਖ ਕੇ ਮੇਰੇ ਧਿਆਨ 'ਚ ਗੱਲ ਆਈ ਕਿ ਸੁਖਦੀਪ ਖੁਸ਼ੀ ਨੂੰ ਪਸੰਦ ਕਰਦਾ ਸੀ। ਨਰਿੰਦਰ ਕਹਿੰਦਾ, ਸੁਖਦੀਪ ਨੇ ਇਹ ਗੱਲ ਤੈਨੂੰ ਖੁਦ ਦੱਸੀ? ਦੀਪੀ ਕਹਿੰਦੀ, ਹਾਂਜੀ ਨਰਿੰਦਰ, ਜਦੋਂ ਕਾਲਜ ਵਿੱਚ ਖੁਸ਼ੀ ਨੇ ਗੁਰੀ ਭੈਣ ਦੇ ਵਿਆਹ ਦੀ ਪਾਰਟੀ ਦਿੱਤੀ ਸੀ, ਸੁਖਦੀਪ ਨੇ ਉਦੋਂ ਮੈਨੂੰ ਦੱਸਿਆ ਸੀ ਕਿ ਮੈਂ ਕਿਹਾ ਸੀ ਇਹਨੂੰ ਕਿ ਖੁਸ਼ੀ ਨੂੰ ਆਪਣੇ ਦਿਲ ਦੀ ਗੱਲ ਦੱਸ ਦੇ, ਪਰ ਸੁਖਦੀਪ ਖੁਸ਼ੀ ਤੋਂ ਡਰਦਾ ਸੀ ਕਿ ਜੇ ਖੁਸ਼ੀ ਨਾਰਾਜ਼ ਹੋ ਗਈ, ਉਹ ਖੁਸ਼ੀ ਦੀ ਦੋਸਤੀ ਤੋਂ ਵੀ ਜਾਂਦਾ ਰਹੇਗਾ। ਨਰਿੰਦਰ ਕਹਿੰਦਾ, ਸੁਖਦੀਪ ਤਾਂ ਬਹੁਤ ਸਾਊ ਮੁੰਡਾ, ਆਪਾਂ ਗੱਲ ਕਰਕੇ ਦੇਖਦੇ ਆਂ, ਪਰ ਕੀ ਪਤਾ ਸੁਖਦੀਪ ਹੁਣ ਖੁਸ਼ੀ ਨਾਲ ਵਿਆਹ ਲਈ ਮੰਨੇਗਾ ਕਿ ਨਹੀਂ। ਦੀਪੀ ਕਹਿੰਦੀ, ਕਿਉਂ ਨਹੀਂ ਮੰਨੇਗਾ ਨਰਿੰਦਰ, ਉਹ ਅੱਜ ਵੀ ਖੁਸ਼ੀ ਦਾ ਓਨਾ ਹੀ ਕਰਦਾ ਜਿੰਨਾ ਪਹਿਲਾਂ ਕਰਦਾ ਸੀ। ਨਰਿੰਦਰ, ਦੀਪੀ, ਆਪਾਂ ਪਹਿਲਾਂ ਮਾਮਾ ਜੀ ਦੇ ਨਾਲ ਗੱਲ ਕਰਦੇ ਆਂ, ਫਿਰ ਖੁਸ਼ੀ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਦੀਪੀ ਕਹਿੰਦੀ, ਖੁਸ਼ੀ ਨਾਲ ਗੱਲ ਤੁਸੀਂ ਤੇ ਸੁਖਦੀਪ ਕਰ ਲਿਓ, ਤੁਹਾਡੀ ਤਾਂ ਖੁਸ਼ੀ ਕੋਈ ਗੱਲ ਨਹੀਂ ਮੋੜਦੀ। ਸੁਖਦੀਪ ਤੇ ਖੁਸ਼ੀ ਇੱਕ ਦੂਜੇ ਦੀ ਗੱਲ ਬਹੁਤ ਘੱਟ ਮੋੜਦੇ ਸੀ, ਦੇਖਿਓ ਖੁਸ਼ੀ ਨੇ ਮੰਨ ਜਾਣਾ। ਨਰਿੰਦਰ ਕਹਿੰਦਾ, ਠੀਕ ਹੈ, ਮੈਂ ਐਤਵਾਰ ਨੂੰ ਘਰ ਗੱਲ ਕਰਕੇ ਫਿਰ ਮਾਮਾ ਜੀ ਨਾਲ ਗੱਲ ਕਰੂੰਗਾ। ਖੁਸ਼ੀ ਰੋਜ਼ ਕੰਮ 'ਤੇ ਜਾਂਦੀ, ਸ਼ਾਮ ਨੂੰ ਘਰ ਮੁੜਦੀ। ਉਹ ਆਪਣੇ ਆਪ ਨੂੰ ਸਕੂਲ ਦੇ ਕੰਮਾਂ ਵਿੱਚ ਵਿਅਸਤ ਰੱਖਦੀ ਤਾਂ ਕਿ ਕੋਈ ਵੀ ਗੱਲ ਉਹਦੇ ਮਨ ਨੂੰ ਅਸ਼ਾਂਤ ਨਾ ਕਰੇ। ਖੁਸ਼ੀ ਹਰ ਗੱਲ ਆਪਣੇ ਦਿਲ ਨੂੰ ਲਾ ਲੈਂਦੀ, ਚਾਹੇ ਕੋਈ ਵੀ ਗੱਲ ਹੁੰਦੀ, ਨਿੱਕੀ ਵੱਡੀ ਉਹਨੂੰ ਆਪਣਾ ਦੁੱਖ ਯਾਦ ਆ ਜਾਂਦਾ। ਇਸ ਲਈ ਉਹ ਘਰ ਵੀ ਆਪਣੇ ਆਪ ਨੂੰ ਬਿਜ਼ੀ ਰੱਖਦੀ। ਘਰ ਆ ਕੇ ਰਾਜਪ੍ਰੀਤ ਨੂੰ ਸੰਭਾਲਦੀ, ਆਪਣੀ ਮੰਮੀ ਨਾਲ ਘਰ ਜਾ ਕੇ ਸਾਰਾ ਕੰਮ ਵੀ ਕਰਵਾਉਂਦੀ। ਜਿਸ ਦਿਨ ਗੁਰੀ ਰਾਤ ਦੀ ਡਿਊਟੀ 'ਤੇ ਹੁੰਦੀ, ਮਨਜੋਤ ਵੀ ਉਹਨਾਂ ਨੂੰ ਸੰਭਾਲਦੀ। ਇਸ ਵਾਰ ਉਹ ਸਕੂਲ ਜਾਣ ਲੱਗ ਗਿਆ ਸੀ, ਉਹਨੂੰ ਪੜ੍ਹਾਉਂਦੀ ਵੀ ਤੇ ਸਕੂਲ ਜਾਣ ਲਈ ਤਿਆਰ ਵੀ ਕਰਦੀ। ਇੰਨਾ ਵਿਅਸਤ ਰਹਿਣ ਲੱਗ ਗਈ ਕਿ ਉਹਨੂੰ ਆਪਣੇ ਆਪ ਦੀ ਵੀ ਸੁੱਧ ਨਾ ਰਹਿੰਦੀ। ਸਭ ਕੁਝ ਠੀਕ ਹੋ ਰਿਹਾ ਸੀ, ਪਰ ਖੁਸ਼ੀ ਹੱਸਣਾ ਭੁੱਲ ਗਈ ਸੀ।
ਰਾਜਪ੍ਰੀਤ ਦੀਆਂ ਤੋਤਲੀਆਂ ਗੱਲਾਂ ਕਦੇ-ਕਦੇ ਸਭ ਨੂੰ ਖੁਸ਼ ਕਰ ਦਿੰਦੀਆਂ, ਪਰ ਖੁਸ਼ੀ ਦੇ ਚਿਹਰੇ 'ਤੇ ਕਦੇ ਵੀ ਮੁਸਕਾਨ ਆਉਂਦੀ। ਕਦੇ-ਕਦੇ ਉਹ ਹੱਸ ਪੈਂਦੀ। ਨਰਿੰਦਰ ਤੇ ਦੀਪੀ ਨੇ ਐਤਵਾਰ ਨੂੰ ਪਹਿਲਾਂ ਨਰਿੰਦਰ ਦੇ ਨਾਲ ਖੁਸ਼ੀ ਦੇ ਦੁਬਾਰਾ ਵਿਆਹ ਦੀ ਗੱਲ ਕੀਤੀ। ਹਰਿੰਦਰ ਸੁਣ ਕੇ ਬਹੁਤ ਖੁਸ਼ ਹੋਇਆ, ਪਰ ਉਹਨੂੰ ਕਦੇ ਕਿਤੇ ਨਾ ਕਿਤੇ ਇਹ ਲੱਗਦਾ ਸੀ ਕਿ ਸ਼ਾਇਦ ਸੁਖਦੀਪ ਦੇ ਪਰਿਵਾਰ ਨੇ ਨਹੀਂ ਮੰਨਣਾ। ਦੀਪੀ ਕਹਿੰਦੀ, ਨਹੀਂ ਵੀਰ ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਸੁਖਦੀਪ ਨੇ ਆਪਣੇ ਘਰ ਖੁਸ਼ੀ ਬਾਰੇ ਜ਼ਰੂਰ ਦੱਸਿਆ ਹੋਊ, ਤਾਂ ਹੀ ਤੇ ਆਂਟੀ ਜੀ ਉਸ ਦਿਨ ਰਾਜਵੰਤ ਭਾਜੀ ਦਾ ਅਫਸੋਸ ਕਰਨ ਸੁਖਦੀਪ ਦੇ ਨਾਲ ਆਏ ਸੀ। ਹਰਿੰਦਰ ਕਹਿੰਦਾ, ਫਿਰ ਤੁਸੀਂ ਸੁਖਦੀਪ ਨਾਲ ਗੱਲ ਕੀਤੀ ਹੈ? ਨਰਿੰਦਰ ਕਹਿੰਦਾ, ਨਹੀਂ ਵੀਰੇ, ਪਹਿਲਾਂ ਮਾਮਾ ਜੀ ਤੇ ਮਾਮੀ ਜੀ ਨਾਲ ਸਲਾਹ ਕਰਾਂਗੇ, ਫਿਰ ਬਾਅਦ ਵਿੱਚ ਸੁਖਦੀਪ ਨੂੰ ਪੁੱਛਾਂਗੇ। ਬਾਕੀ ਕਹਾਣੀ ਅਗਲੇ ਭਾਗ ਵਿੱਚ।